ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਰਮੀ ਵਾਲਿਓ। ਤੇ ਅੱਜ ਆਪਾਂ ਇੱਕ ਇੰਪੋਰਟੈਂਟ ਗੱਲ ਕਰਨ ਜਾ ਰਹੇ ਹਾਂ ਕਿ ਅੱਜ ਸੋਲਾਂ ਤਰੀਕ ਸੀ ਤੇ ਜਿਹੜੀ ਤੁਹਾਨੂੰ ਵੀ ਪਤਾ ਹੈ ਕਿ ਇੰਡੀਅਨ ਆਰਮੀ ਦੀ ਭਰਤੀ ਹੋਈ ਆ ਗੁਰਦਾਸਪੁਰ। ਤੇ ਕੀ ਦੱਸੀਏ ਤੁਹਾਨੂੰ ਕਿ ਮਿਲਿਆ ਤੇ ਟਾਈਮ ਪੂਰਾ ਪੰਜ ਪੰਤਾਲੀ ਆ, ਪਰ ਕਿਤੇ ਨਾ ਕਿਤੇ ਮੁੰਡਿਆਂ ਦੀ ਪ੍ਰੈਕਟਿਸ ਜਿਹੜੀ ਘੱਟ ਹੋਣ ਕਰਕੇ ਬਹੁਤ ਹੀ ਮਾੜਾ ਰਿਜ਼ਲਟ ਰਿਹਾ ਵਾ। ਕਿਸੇ ਗਰੁੱਪ ਦੇ ਵਿੱਚੋਂ ਸੱਤ ਬੱਚੇ ਪਾਸ ਹੋਏ ਆ ਸੌ ਦੇ ਵਿੱਚੋਂ, ਕਿਸੇ ਗਰੁੱਪ ਦੇ ਵਿੱਚੋਂ ਪੰਦਰਾਂ ਬੱਚੇ ਪਾਸ ਹੋਏ ਆ ਤੇ ਮੈਕਸੀਮਮ ਕੋਈ ਗਰੁੱਪ ਇਦਾਂ ਦਾ ਵੀ ਹੈਗਾ ਸੀ ਜਿਨ੍ਹਾਂ ਵਿੱਚ ਪੱਚੀ ਬੱਚੇ ਪਾਸ ਹੋਏ ਆ। ਉਹਨਾਂ ਦਾ ਕੰਮ ਸੀਗਾ ਪੂਰਾ ਟਾਈਮ ਦੇਣਾ, ਪਰ ਕਿਤੇ ਨਾ ਕਿਤੇ ਪਿਛਲੀ ਵਾਰੀ ਟਾਈਮ ਇਦਾਂ ਦਾ ਸੀ ਕਿ ਸੌ ਦੇ ਵਿੱਚੋਂ ਸੱਠ ਬੱਚੇ ਪਾਸ ਹੁੰਦੇ ਸੀ, ਅੱਸੀ ਬੱਚੇ ਪਾਸ ਹੁੰਦੇ ਸੀ। ਇਹ ਆ ਜੀ ਸਾਡੀ ਕਮਜ਼ੋਰੀ ਕਿ ਆਪਾਂ ਭਰਤੀ ਆਈ ਆ, ਟੈਸਟ ਦਿੱਤਾ ਵਾ ਤੇ ਆਪਾਂ ਉਦੋਂ ਪ੍ਰੈਕਟਿਸ ਸ਼ੁਰੂ ਕੀਤੀ ਆ ਜਦੋਂ ਟਾਈਮ ਪੂਰਾ ਸਿਰ ਤੇ ਆ ਗਿਆ ਵਾ। ਮੈਂ ਇੱਕ ਹੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰ ਦਿੰਦਾ ਆ ਕਿ ਜਿਹੜੇ ਵੀ ਬੱਚੇ ਹੈਗੇ ਆ, ਉਹ ਜਿਹੜੀ ਪ੍ਰੈਕਟਿਸ ਆ, ਚਾਹੇ ਤਰਨਤਾਰਨ ਵਾਲੇ ਨੇ, ਚਾਹੇ ਜਲੰਧਰ ਵਾਲੇ ਨੇ, ਚਾਹੇ ਫਿਰੋਜ਼ਪੁਰ ਵਾਲੇ ਨੇ, ਸਾਰੇ ਆਪਣੀ ਪ੍ਰੈਕਟਿਸ ਟਾਈਮ ਨਾਲ ਸ਼ੁਰੂ ਕਰ ਦਿਓ। ਤਿੰਨ ਤੋਂ ਚਾਰ ਮਹੀਨੇ ਚੰਗੀ ਪ੍ਰੈਕਟਿਸ ਨੂੰ ਦਵੋ, ਫੇਰ ਹੀ ਤੁਸੀਂ ਫਿੱਟ ਹੋਵੋਗੇ ਆਰਮੀ ਦੇ ਵਿੱਚ। ਬਾਕੀ ਆਪਣੇ ਜਿਹੜੇ ਬੱਚੇ ਸੀਗੇ, ਉਹਨਾਂ ਦੀ ਸ਼ਾਮਾਂ ਨੂੰ ਆਪਾਂ ਇੰਟਰਵਿਊ ਕਰਾਂਗੇ। ਬਾਕੀ ਵੱਧ ਤੋਂ ਵੱਧ ਜਿਨ੍ਹਾਂ ਬੱਚਿਆਂ ਦੇ ਅੱਗੇ ਭਰਤੀ ਆ ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ, ਚਾਰ ਮਹੀਨੇ ਨੂੰ, ਵੱਧ ਤੋਂ ਵੱਧ ਸਾਡੇ ਕੋਲ ਆਓ ਤੇ ਪ੍ਰੈਕਟਿਸ ਕਰੋ। ਫਿਜ਼ੀਕਲ ਵਧੀਆ ਹੋਵੇਗਾ, ਰਨਿੰਗ ਪਾਸ ਹੋਵੇਗੀ, ਚੈਸਟ ਸਾਰਾ ਕੁਝ ਆਪਾਂ ਹੁਣ ਪ੍ਰੋਪਰ ਤਰੀਕੇ ਦੇ ਨਾਲ ਕਰਵਾਵਾਂਗੇ। ਤੇ ਖਾਸ ਕਰਕੇ ਇੱਕ ਗੱਲ ਬੱਚਿਆਂ ਨੂੰ ਦੱਸ ਦਿੰਦਾ ਜਿਨ੍ਹਾਂ ਦੀ ਸਵੇਰੇ ਭਰਤੀ ਆ ਕਿ ਆਰਮੀ ਭਰਤੀ ਦੇ ਵਿੱਚ ਡੋਪ ਟੈਸਟ ਜਿਹੜਾ ਉਹ ਹੋ ਰਿਹਾ ਵਾ। ਡੋਪ ਟੈਸਟ ਰਨਿੰਗ ਹੋ ਜਾਂਦੀ ਆ, ਚੈਸਟ ਵਗੈਰਾ, ਫਿਜ਼ੀਕਲ ਵਗੈਰਾ ਜਦੋਂ ਸਾਰਾ ਕੁਝ ਪਾਸ ਹੋ ਜਾਂਦਾ ਵਾ, ਉਸ ਤੋਂ ਬਾਅਦ ਇੱਕ ਡੋਪ ਟੈਸਟ ਹੁੰਦਾ ਆ। ਡੋਪ ਟੈਸਟ ਦੇ ਵਿੱਚ ਜਿਹੜੇ ਬੱਚੇ ਦਾ ਪੋਜ਼ਿਟਿਵ ਆ ਗਿਆ, ਉਹਨੂੰ ਉਹ ਡਾਇਰੈਕਟ ਬਾਹਰ ਕੱਢ ਦਿੰਦੇ ਆ, ਚਾਹੇ ਉਹਨਾਂ ਨੇ ਇੱਕ ਫੀਵਰ ਦੀ ਗੋਲੀ ਵੀ ਕਿਉਂ ਨਾ ਖਾਧੀ ਹੋਵੇ। ਇਹ ਚੀਜ਼ ਦਾ ਧਿਆਨ ਰੱਖਣਾ ਆ ਕਿ ਜਦੋਂ ਆਪਾਂ ਕੱਲ ਭਰਤੀ ਵੇਖਣ ਜਾਣਾ ਆ ਗੁਰਦਾਸਪੁਰ, ਜਿਹੜੀ ਆਰਮੀ ਦੀ ਭਰਤੀ ਹੋ ਰਹੀ ਆ, ਉਹਦੇ ਵਿੱਚ ਡੋਪ ਟੈਸਟ ਚੱਲ ਰਿਹਾ ਵਾ ਤੇ ਡੋਪ ਟੈਸਟ ਸਾਰਿਆਂ ਦਾ ਹੀ ਹੋਊਗਾ ਜਿਹੜੇ ਬੱਚੇ ਫਿਜ਼ੀਕਲ ਪਾਸ ਕਰਨਗੇ। ਬਾਕੀ ਤੁਸੀਂ ਕੋਈ ਵੀ ਸਲਾਹ ਲੈਣਾ ਚਾਹੁੰਦੇ ਹੋ, ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਵੀਡੀਓ ਲੈਣਾ ਚਾਹੁੰਦੇ ਹੋ ਤੇ ਕਮੈਂਟ ਕਮੈਂਟ ਦੇ ਵਿੱਚ ਆਪਣਾ ਮੈਸੇਜ ਕਰ ਦਿਓ, ਆਪਾਂ ਸੈਂਡ ਕਰ ਦਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।